ਬਜ਼ੁਰਗ ਬੇਬੇ ਨੇ ਆਪਣੀ ਧੀਆਂ ਨੂੰ ਰੱਖੜੀ ਦੇ ਉੱਤੇ ਸ਼ਗਨ ਦੇਣ ਵਾਸਤੇ ਦੋ ਮਹੀਨਿਆਂ ਦੀ ਪੈਨਸ਼ਨ ਕਰ ਲਈ ਇਕੱਠੀ ਤੇ ਜਦੋਂ ਕਢਵਾ ਕੇ ਆ ਰਹੇ ਸੀ ਤਾਂ ਲੁਟੇਰੇ ਖੋਹ ਕੇ ਹੋ ਗਏ ਸੀ ਫਰਾਰ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਸਮਾਜ ਸੇਵਕ ਇਸ ਬਜ਼ੁਰਗ ਮਹਿਲਾ ਦਾ ਭਾਈ ਬਣ ਕੇ ਆਇਆ ਤੇ ਰੱਖੜੀ ਬਣਾਈ ਤੇ ਨਾਲ ਹੀ ਤਿੰਨ ਹਜ਼ਾਰ ਰੁਪਇਆ ਦਿੱਤਾ, ਜਿਹੜੇ ਉਹ ਲੁਟੇਰੇ ਖੋਹ ਕੇ ਲੈ ਗਏ ਸੀ। ਜੀ ਹਾਂ, ਦੱਸ ਦਈਏ ਕਿ ਮਾਮਲਾ amritsar ਤੋਂ ਸਾਹਮਣੇ ਆਇਆ। amritsar ਦੇ ਵਿੱਚ ਇੱਕ ਬਜ਼ੁਰਗ ਬੇਬੇ ਜਦੋਂ ਪੈਨਸ਼ਨ ਕਢਵਾ ਕੇ ਆਉਂਦੀ ਆ ਤਾਂ ਲੁਟੇਰੇ ਉਸ ਤੋਂ ਪੈਸੇ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਸ ਬਜ਼ੁਰਗ ਮਹਿਲਾ ਦਾ ਬੁਰਾ ਹਾਲ ਹੋ ਗਿਆ ਸੀ ਕਿ ਉਸਨੇ ਤਾਂ ਆਪਣੀ ਧੀਆਂ ਨੂੰ ਸ਼ਗਨ ਦੇਣਾ ਸੀ, ਜਿਸ ਦੇ ਚੱਲਦੇ ਫਿਰ ਇੱਕ ਸਮਾਜ ਸੇਵਕ ਸੁਖਰਾਜ ਸਿੰਘ ਸੋਹਲ ਇਸ ਬੇਬੇ ਦੇ ਕੋਲ ਗਿਆ ਤੇ ਇਸ ਤੋਂ ਪਹਿਲਾਂ ਰੱਖੜੀ ਬਣਾਈ, ਮਿਠਾਈ ਦਾ ਡੱਬਾ ਵੀ ਲੈ ਕੇ ਗਿਆ ਤੇ ਨਾਲ ਤਿੰਨ ਹਜ਼ਾਰ ਰੁਪਇਆ ਸ਼ਗਨ ਵੀ ਦਿੱਤਾ।
ਘਟਨਾ ਉਹ ਜਿਹੜੀ ਦੱਸੀ ਸੀ ਤੁਹਾਨੂੰ ਵੀ ਰਕਸ਼ੇ 'ਤੇ ਆਉਂਦੀ ਪਈ ਹਾਂ, ਅਜੇ ਮੈਂ ਉਤਰਨਾ ਸੀ ਚੌਂਕ 'ਚ ਆਣ ਕੇ ਤੇ ਪਿੱਛੇ ਹੀ ਉਹਨਾਂ ਨੇ ਪਿੱਛੇ ਇੰਝ ਰਕਸ਼ੇ ਨੂੰ ਪਿੱਛੋਂ ਬਾਡੀ ਫੜੀ ਹੈ ਤੇ ਅੱਗੋਂ ਖੋਹ ਕੇ ਲੈ ਗਏ।
ਹੂੰ ਹੂੰ ਹਾਂ। ਕਿੰਨੇ ਪੈਸੇ ਸੀ ਪੈਨਸ਼ਨ ਦੇ?
ਤਿੰਨ ਹਜ਼ਾਰ ਰੁਪਈਆ ਸੀ, ਸੌ ਦੋ ਸੌ ਰੁਪਈਆ ਪਰਸ ਵਿੱਚ ਹੀ, ਕਾਪੀ ਸੀ, ਇਸ ਤਰ੍ਹਾਂ ਹੀ ਬਸ ਉਹ ਖੋਹ ਕੇ ਤੇ ਭੱਜੇ ਨੇ।
ਹੂੰ ਹੂੰ ਹੂੰ
ਬੜਾ ਰੌਲਾ ਪਾਇਆ, ਉਹਨਾਂ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਧਰ ਗਿਆ।
ਹੂੰ ਤੋ ਫਿਰ ਕਿੱਥੇ ਵਰਤ ਵਰਤਣੀ ਸੀ ਪੈਨਸ਼ਨ ਜਿਹੜੀ ਇਕੱਠੀ ਕ- ਆਉਣੀ ਸੀ, ਲਈ ਸੀ ਤੁਸੀਂ?
ਹੂੰ।
ਪੈਨਸ਼ਨ ਜਿਹੜੀ ਲਈ ਸੀ, ਕਿੱਥੇ ਵਰਤਣੀ ਸੀ ਤੁਸੀਂ?
ਉਹ ਇਸੇ ਤਰ੍ਹਾਂ ਹੀ ਵੀ ਚਲੋ ਘਰ ਬੱਚਿਆਂ ਦੇ ਵਿੱਚ ਕਿ ਨਾ ਕੋਲ ਹੋਵੇ ਮਾਂ ਨੂੰ ਤੇ ਉਹ ਹੁੰਦਾ ਹੈ ਵੀ ਚੱਲ ਆਪਣੇ ਬੱਚੇ ਨੇ, ਇਹਨਾਂ ਨੂੰ ਕੁਛ ਦਿਆਂ, ਕੁਛ ਲੈ ਆਵਾਂ, ਬੇਟੀ ਆਏਗੀ ਚੱਲ ਕੁਛ ਉਹਨੂੰ ਦੇਵਾਂਗੀ।
ਹਾਂ ਹਾਂ ਹੂੰ ਹਾਂ। ਲੱਕੜੀ ਦੇ। ਹੂੰ
ਤੇ ਇਸੇ ਤਰ੍ਹਾਂ ਹੀ ਘਰਾਂ ਦੇ ਖਰਚੇ ਤੁਹਾਨੂੰ ਪਤਾ ਮਾਵਾਂ ਨੂੰ ਹੁੰਦਾ ਹੈ ਵੀ ਚਲੋ ਇੱਧਰ ਉੱਧਰ ਕਿੰਨਾ ਕਰ ਲਈਏ।
ਹਾਂ। ਤੇ ਅੱਜ ਪੁੱਤ ਵੀ ਬਣ ਕੇ ਆਇਆ, ਭਰਾ ਵੀ ਬਣ ਕੇ ਆਇਆ, ਕਿੰਨੀ ਖੁਸ਼ੀ ਹੋਈ ਚਾਹੀਦੀ?
ਇਹਦਾ ਹਾਂ, ਇਹ ਇਹ ਮੈਨੂੰ ਬੜੀ ਖੁਸ਼ੀ ਹੋਈ ਹੈ, ਮੇਰੇ ਭਰਾ ਵਰਗਾ ਹੀ ਹੈ, ਸਾਰੀ ਸ਼ਕਲ ਉਸੇ ਤਰ੍ਹਾਂ ਹੀ ਹੈ।
ਅੱਛਾ।
ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਵਾਹ ਜੀ ਵਾਹ, ਚਾਲੀ ਸਾਲਾਂ ਬਾਅਦ ਭਰਾ ਮਿਲਿਆ ਹੈ।
ਉਹੀ ਆਖਿਆ, ਚਾਲੀਆਂ ਸਾਲਾਂ ਬਾਅਦ ਮੈਨੂੰ ਭਰਾ ਮਿਲ ਗਿਆ।
ਤੇ ਕਈ ਸੋਚਿਆ ਸੀ ਇਸ ਤਰ੍ਹਾਂ ਭਰਾ ਮਿਲ ਜੂਗਾ ਜੀ?
ਕਦੀ ਸੋਚਿਆ ਹੀ ਨਹੀਂ ਵੀ ਇਹੋ ਜਿਹਾ ਹਿਸਾਬ ਕਿਤਾਬ ਬਣੇਗਾ ਤੇ ਮੇਰਾ ਭਰਾ ਬਣ ਕੇ ਆਏਗਾ ਜਾਂ ਪੁੱਤ ਬਣ ਕੇ ਆਏਗਾ।
ਹਾਂ।
ਚਲੋ ਮਹਾਰਾਜ ਇਹਨਾਂ ਨੂੰ ਬੜੀਆਂ ਖੁਸ਼ੀਆਂ ਦੇਵੇਗਾ।
ਕੀ ਲੱਗਦਾ ਉਹ ਬਹਾਨਾ ਬਹਾਨਾ ਹੋਣਾ ਸੀ ਤੇ ਭਰਾ ਨੇ ਆਉਣਾ ਸੀ?
ਭਰਾ ਨੇ ਆਉਣਾ ਸੀ, ਇਹਨੇ ਤੇ ਕਦੀ ਸੋਚਿਆ ਵੀ ਨਹੀਂ ਸੀ ਕਿੱਥੇ ਰਹਿੰਦੇ ਆ, ਜਾਂ ਇਹਨਾਂ ਨੂੰ ਪਤਾ ਸੀ ਵੀ ਮਾਤਾ ਕਿੱਥੇ ਰਹਿੰਦੀ ਆ।
ਹਾਂ। ਨਾ ਨਾ, ਪਤਾ ਹੀ ਨਹੀਂ।
ਨਾ ਨਾ ਇੱਧਰ ਉੱਦਾਂ ਵਿਚਰਦੇ ਰਹੀਦਾ ਪਰ।
ਉਹ ਹੀ ਆਖਿਆ।
ਮੈਨੂੰ ਇੱਧਰ ਦੇਖੋ ਮਾਤਾ ਜੀ, ਮੈਨੂੰ ਇਹ ਦੱਸੋ ਵੀ ਤੁਹਾਡਾ ਭਰਾ ਹੈਗਾ ਕਿ ਨਹੀਂ? ਤੁਹਾਡਾ ਭਰਾ ਹੈਗਾ ਸੀ?
ਹਾਂਜੀ, ਭਰਾ ਸੀ, ਪੰਜ ਭੈਣਾਂ ਹਾਂ, ਇੱਕ ਭਰਾ ਸੀ।
ਅੱਛਾ, ਤੇ ਕਦੋਂ ਵਿਛੜਿਆ ਭਰਾ, ਚਲ ਗਿਆ ਉਹ?
ਤੇ ਠਾ ਅਠਾਈਆਂ ਅਠਾਈਆਂ ਤੀਹਾਂ ਕੁ ਸਾਲਾਂ ਦਾ ਹੋਣਾ ਜਦੋਂ ਐਕਸੀਡੈਂਟ ਹੋ ਗਿਆ ਸੀ।
ਐਕਸੀਡੈਂਟ ਹੋ ਗਿਆ। ਤੇ ਕਿੰਨੇ ਚਿਰ ਬਾਅਦ ਰੱਖੜੀ ਬੰਨੀ ਆ ਭਰਾ ਦੇ ਗੁੱਟ ਤੇ ਅੱਜ?
ਮੈਂ ਤੁਹਾਨੂੰ ਦੱਸਿਆ, ਚਾਲੀਆਂ ਸਾਲਾਂ ਬਾਅਦ ਬਣੀ।
ਚਾਲੀ ਸਾਲਾਂ ਬਾਅਦ।
ਹਾਂ, ਉਹ ਆਖਿਆ ਚਾਲੀਆਂ ਸਾਲਾਂ ਬਾਅਦ ਰੱਖੜੀ।
ਹੂੰ।
ਰੱਖੜੀ ਵਾਲੇ ਚਲੋ ਉਹਨਾਂ ਦੇ ਅੱਗੋਂ ਬੱਚੇ ਵੀ ਹੈਗੇ ਨੇ, ਪਰ ਮੈਂ ਉਹਨਾਂ ਨੂੰ ਕਹਿਣਾ ਤੁਹਾਡੇ ਹੁਣ ਬ- ਭੈਣਾਂ ਨੇ ਉਹ ਬੰਨਣ, ਹੁਣ ਭੂਆ ਨੂੰ ਛੱਡੋ, ਭੂਆ ਨੂੰ ਹੁਣ ਆਉਂਦੀਆਂ।
ਹਾਂ ਹਾਂ ਹਾਂ।
ਹੂੰ।
ਤੇ ਚਲੋ ਉਹ ਬੜਾ ਜਵਾਨ ਸੀ, ਉਹ ਵੀ ਇਸੇ ਤਰ੍ਹਾਂ ਹੀ ਇਹਨਾਂ ਵਾਂਗੂ ਲੋਕਾਂ ਦੀ ਸੇਵਾ ਬੜੀ ਕਰਦਾ।
ਕੀ ਲੱਗਦਾ ਵਿਛੜਿਆ ਭਰਾ ਮਿਲ ਗਿਆ ਚਾਲੀ ਸਾਲਾਂ ਬਾਅਦ?
ਹਾਂ, ਉਹੋ ਹੀ ਆਖਿਆ ਨਾ ਮੈਂ ਕਿਹਾ ਮਹਾਰਾਜ ਇਹਨਾਂ ਤੰਦਰੁਸਤੀਆਂ ਦੇਵੇ ਤੇ ਇਹ ਕਿ ਨਾ ਖੁਸ਼ੀਆਂ ਵੰਡਦੇ ਰਹਿਣ ਤੇ ਪਰਮਾਤਮਾ ਇਹਨਾਂ ਨੂੰ ਦਿਨ ਰਾਤ ਤਰੱਕੀ ਦੇਵੇ ਇੰਨੀ ਜਿੰਨੀ ਇਹਨਾਂ ਕੋਲ ਸਾਂਭੀ ਨਾ ਜਾਵੇ ਖੁਸ਼ੀਆਂ।
ਠੀਕ।
ਸੋ ਬਜ਼ੁਰਗ ਬੇਬੇ ਨੇ ਆਪਣੇ ਨਾਲ ਹੋਈ ਸਾਰੀ ਹੱਡਬੀਤੀ ਸੁਣਾਈ। ਉੱਥੇ ਹੀ ਸਮਾਜ ਸੇਵਕ ਸੁਖਰਾਜ ਸਿੰਘ ਦੀ ਵੀ ਸੁਣਦੇ ਹਾਂ ਕਿ ਉਹਨਾਂ ਨੇ ਕੀ ਕਿਹਾ।
ਤੇ ਮੈਂ ਜਿਵੇਂ ਆਮ ਆਦਤ ਹੁੰਦੀ ਆ, ਹੁਣ ਸੋਸ਼ਲ ਮੀਡੀਆ ਤੇ ਫੋਨ ਵੇਖਿਆ, ਵੀਡੀਓ ਵੇਖਦਿਆਂ ਵੇਖਦਿਆਂ ਇੱਕ ਦਿਨ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਸਾਹਮਣੇ ਆਈ ਵੀ ਜਿਹਦੇ ਵਿੱਚ ਬਜ਼ੁਰਗ ਮਾਤਾ ਜੀ ਆਪਣੇ ਪੈਨਸ਼ਨ ਜਿਹੜੀ ਤਿੰਨ ਹਜ਼ਾਰ ਦੋ ਮਹੀਨਿਆਂ ਦੀ ਕਢਾ ਕੇ ਤੇ ਐਕਟਿਵਾ ਤੇ ਵਾਪਸ ਆ ਰਹੇ ਆ, ਤੇ ਦੋ ਮੁੰਡੇ ਆਏ ਆ, ਉਹਨਾਂ ਨੇ ਜਿਹੜੇ ਇਹਨਾਂ ਦੇ ਕੋਲ ਵੀ ਕੋਈ ਦੋ ਚਾਰ ਸੌ ਪੰਜ ਸੌ ਉਹ ਵੀ ਜਿਹੜਾ ਉਹ ਨਾਲ ਖੋਹ ਕੇ ਤੇ ਜਿਹੜੇ ਉਹ ਲੈ ਕੇ ਚੱਲ ਗਏ।
ਹੂੰ।
ਉਹ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਬਸ ਫਿਰ ਤੁਹਾਡੇ ਵਰਗੇ ਜਿਹੜੇ ਸਮਾਜ ਸੇਵੀ ਭਰਾ ਜਿਹੜੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਂਦੇ ਆ, ਬਸ ਫਿਰ ਤੁਹਾਡੇ ਸਹਿਯੋਗ ਸਦਕਾ ਬਜ਼ੁਰਗਾਂ ਕੋਲ ਆਏ ਆ ਤੇ ਇਹਨਾਂ ਦਾ ਆਸ਼ੀਰਵਾਦ ਦਿੱਤਾ ਜੀ। ਕਿਉਂਕਿ ਪੈਸੇ ਤੇ ਚਲੋ ਆਲਰੇਡੀ ਹਰ ਇਨਸਾਨ ਕਮਾਉਂਦਾ ਹੀ ਆ, ਬਸ ਇੱਕ ਮਨ ਨੂੰ ਸੰਤੁਸ਼ਟੀ ਹੀ ਕਿ ਮੈਂ ਇਹ ਜਿਹੜਾ ਕੰਮ ਕਰਨ ਜਾ ਰਿਹਾ ਵਾਂ, ਇਹ ਇੱਕ ਤੇ ਆ ਵੀ ਬਜ਼ੁਰਗਾਂ ਦਾ ਆਸ਼ੀਰਵਾਦ ਦਿੱਤਾ ਲਿਆ ਜਾਵੇ, ਇੱਕ ਜਿਹੜੇ ਲੁੱਟ ਖੋਹ ਕਰਕੇ ਗਏ ਆ ਉਹਨਾਂ ਨੂੰ ਸ਼ਰਮ ਆਵੇ ਜਦੋਂ ਇਹ ਵੇਖਣ ਕਿ ਪਰਮਾਤਮਾ ਦੇਣ ਵਾਲਾ ਵਾ।
ਪਰਿਵਾਰ ਤੋਂ ਬਿਲਕੁਲ।
ਉਹ ਤਿੰਨ ਹਜ਼ਾਰ ਪਤਾ ਨਹੀਂ ਦਸ ਮਿੰਟ ਚੱਲਣਾ ਕਿ ਘੰਟਾ ਕੁ ਚੱਲਣਾ। ਉਹ ਨਸ਼ੇੜੀ ਜਿਹੜੇ ਕੋਈ ਨਸ਼ੇ 'ਤੇ ਲੱਗੇ ਆ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਬਜ਼ੁਰਗ ਨੇ। ਤੇ ਇੱਕ ਖੁਸ਼ੀ ਦੀ ਗੱਲ ਆ ਕਿ ਇਹਨਾਂ ਦਾ ਜਿਹੜਾ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਨਹੀਂ ਤੇ ਆਮ ਘਟਨਾਵਾਂ ਵਾਪਰਦੀਆਂ ਵੀ ਮੁੰਡੇ ਇੱਕਦਮ ਆਉਂਦੇ, ਕੋਈ ਚੈਨੀ ਕੋਈ ਵਾਲੀ ਲਾ ਲਿਆ ਤੇ ਜਿਹੜੇ ਕੋਈ ਬਜ਼ੁਰਗ ਜਾਂ ਕੋਈ ਨੌਜਵਾਨ ਭੈਣਾਂ ਹੁੰਦੀਆਂ ਉਹ ਸਿਰ ਵੱਜਦਾ ਥੱਲੇ ਤੇ ਮੌਤ ਹੋ ਜਾਂਦੀ ਹੈ।
ਤੇ ਅੱਜ ਕਿੰਨੀ ਖੁਸ਼ੀ ਹੋਈ, ਇੱਕ ਭੈਣ ਨੂੰ ਭਰਾ ਮਿਲ ਗਿਆ ਤੇ ਭਰਾ ਭਰਾ ਨੂੰ ਭੈਣ ਮਿਲ ਗਈ ਹੈ।
ਬਸ ਸਭ ਤੋਂ ਵੱਡੀ ਤੇ ਖੁਸ਼ੀ ਇਹ ਆ ਵੀ ਜਦੋਂ ਜਿੱਦਾਂ ਸਮਾਜ 'ਚ ਵਿਚਰੀਦਾ ਉੱਦਾਂ ਉੱਦਾਂ ਅਕਲ ਆਉਂਦੀ ਆ, ਕਿਉਂਕਿ ਕਮੀਆਂ ਵੀ ਆ, ਦੁੱਧ ਧੋਤੇ ਨਹੀਂ ਆ, ਪਰ ਇਹ ਸਾਡੀ ਰੋਜ਼ ਕੋਸ਼ਿਸ਼ ਰਹਿੰਦੀ ਆ ਕਿ ਸਮਾਜ ਦੇ ਵਿੱਚ ਚੱਲਦਿਆਂ ਇਹੋ ਜਿਹੇ ਬਣੀਏ ਵੀ ਜਿੱਥੇ ਮਾਂ ਪਿਓ ਹਮੇਸ਼ਾ ਸੰਤੁਸ਼ਟ ਰਹਿਣ ਤੇ ਉਹ ਮਾਣ ਨਾਲ ਜਿਹੜਾ ਉਹ ਸਾਰਿਆਂ ਨੂੰ ਕਹਿਣ ਕਿ ਸਾਡਾ ਜਿਹੜਾ ਬੱਚਾ, ਸਾਡਾ ਪੁੱਤ ਜਿਹੜਾ ਉਹ ਲਾਇਕ ਆ। ਕਿਉਂਕਿ ਫਾਦਰ ਸਾਹਿਬ ਬੜੇ ਦਬਕੇ ਵਾਲੇ ਆ, ਉਹਨਾਂ ਦੀ ਇੱਕੋ ਗੱਲ ਆ ਜਦੋਂ ਦੀ ਹੋਸ਼ ਸੰਭਾਲੀ ਆ ਵੀ ਜ਼ਿੰਦਗੀ 'ਚ ਉਹ ਕੰਮ ਕਰਿਓ ਕੱਦ ਨਾ ਨੀਵਾਂ ਹੋਵੇ, ਕਿਉਂਕਿ ਉਹ ਸਰਪੰਚ ਰਹੇ ਆ ਸਰਬਸੰਮਤੀ ਨਾਲ, ਹੁਣ ਤੱਕ ਲੋਕਾਂ ਨਾਲ ਖਲੋਂਦੇ ਆ, ਬੇਦਾਗ ਸ਼ਖਸੀਅਤ ਆ। ਤੇ ਬਸ ਇਹੋ ਮਨ 'ਚ ਇੱਛਾ ਵੀ ਉਹਨਾਂ ਵਰਗੇ ਬਣ ਕੇ ਤੇ ਦੁਨੀਆ ਦਾ ਨਾਂ।
ਮਾਤਾ ਜੀ ਨੇ ਕੀ ਦੱਸਿਆ ਉਹਨਾਂ ਦਾ ਭਰਾ ਕਿੱਥੇ ਚਲ ਗਿਆ ਜ਼ਿੰਦਗੀ 'ਚ?
ਦੱਸ ਰਹੇ ਵੀ ਇਹ ਕੋਈ ਘਟਨਾ ਵਾਪਰੀ ਤੇ ਉਹਦੀ ਮੌਤ ਹੋ ਗਈ ਤੇ ਪੰਜ ਭੈਣਾਂ ਵਾ, ਭਰਾ ਨਹੀਂ ਆ, ਤੇ ਅੱਜ ਕਹਿੰਦੇ ਭਰਾ ਮਿਲ ਗਿਆ ਤੇ ਤਕਰੀਬਨ ਚਾਲੀ ਸਾਲ ਬਾਅਦ।
ਕਿੰਨੇ ਸਾਲਾਂ ਬਾਅਦ? ਚਾਲੀ ਸਾਲਾਂ ਬਾਅਦ। ਹੂੰ।
ਤੇ ਮੈਨੂੰ ਇਹ ਖੁਸ਼ੀ ਆ ਕਿ ਜੇ ਤੁਹਾਡੇ ਕਰਕੇ ਕਿਸੇ ਦੀ ਖੁਸ਼ੀ 'ਚ ਵਾਧਾ ਹੁੰਦਾ ਵਾ ਤੇ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਮੰਦਰ, ਮਸ ਮਸਜਿਦ, ਗੁਰਦੁਆਰਾ ਕਿਤੇ ਨਹੀਂ ਜਿੱਥੇ ਨਤਮਸਤਕ ਹੁੰਦੇ ਆ, ਬਜ਼ੁਰਗਾਂ ਦਾ ਜਿਹੜਾ ਆਸ਼ੀਰਵਾਦ ਲਿਆ।
ਉੱਥੇ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਹੀ ਇਹਨਾਂ ਨੌਜਵਾਨਾਂ ਨੂੰ ਫੜ ਲਿਆ ਜਾਵੇਗਾ, ਕਿਉਂਕਿ ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਜਿਹੜੇ ਕਿ ਆਉਂਦੇ ਜਾਂਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।